ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਤੁਹਾਡਾ ਮੇਰੇ YouTube channel Guru Kirpa boutique and vlogs ਵਿੱਚ। ਅੱਜ ਦੀ ਵੀਡੀਓ ਵਿੱਚ ਬਹੁਤ ਸੋਹਣੇ ਲਖਨਵੀ ਸੂਟ ਲੈ ਕੇ ਆਏ ਹਾਂ ਤੇ ਮਸ਼ਲੀਨ ਵਰਕ ਕਾਟਨ ਦੇ ਸੂਟ ਲੈ ਕੇ ਆਏ ਹਾਂ, ਮਸ਼ੀਨੀ ਵਰਕ ਸੂਟ ਲੈ ਕੇ ਆਏ ਹਾਂ ਜੀ। ਠੀਕ ਹੈ ਜੀ, ਇਹਨਾਂ ਵਿੱਚੋਂ ਕੋਈ ਪਸੰਦ ਆਉਂਦਾ ਤਾਂ ਤੁਸੀਂ ਆਰਡਰ ਕਰਨਾ ਜੀ ਮੇਰੇ ਨੰਬਰ ਤੇ। ਮੇਰਾ ਨੰਬਰ ਹੈ ਜੀ nine triple eight six seven two one double zero. ਜਿਵੇਂ ਕਿ ਸਾਡੇ ਕੋਲ ਇੱਦਾਂ ਕਾਟਨ ਦੇ ਪ੍ਰਿੰਟ ਵੀ ਹੋਏ ਆ ਜੀ ਸਾਰੇ। ਇਹਨਾਂ ਦੇ ਪਹਿਲਾਂ ਵੀ ਵੀਡੀਓ ਬਣਾਈ ਸੀ ਜੀ, ਪਰ ਜਿੱਦਾਂ ਇਹ ਤੁਸੀਂ ਕੰਟਰਾਸਟ ਵੀ ਬਣਾ ਸਕਦੇ ਹੋ ਇਹਨਾਂ ਨਾਲ। ਤੇ ਕਈ ਵਾਰ ਦੁਪੱਟਾ ਹੁੰਦਾ ਹੈ ਜੀ ਆਪਣਾ, ਜਿਵੇਂ ਇਹ ਮਸ਼ਲੀਨ ਹੈ ਜੀ, ਇਹ ਮਸ਼ਲੀਨ ਦੇ ਵਿੱਚ ਜਿਵੇਂ ਵਾਈਨ ਕਲਰ ਕਿੰਨਾ ਸੋਹਣਾ ਲੱਗਦਾ ਹੈ। ਇਹ ਸਾਰਾ ਇਹ ਕਾਟਨ ਦੇ ਵਿੱਚ ਹੈ ਜੀ, ਕਾਟਨ ਬੇਸ ਹੈ ਜੀ ਸਾਰਾ। ਬਹੁਤ ਸਾਰੇ ਪਏ ਹੈ ਜੀ ਸੂਟ, ਕੋਈ ਵੀ ਪਸੰਦ ਆਉਂਦਾ ਜੀ ਇਹਨਾਂ ਵਿੱਚੋਂ, ਜਿਵੇਂ ਛੋਟਾ ਵੱਡਾ ਪ੍ਰਿੰਟ, ਸਾਰੇ ਪ੍ਰਿੰਟ ਹੈ ਜੀ। ਕਲਰ ਵੀ ਬਹੁਤ ਪਿਆਰੇ ਪਿਆਰੇ ਹੈ, ਗਰਮੀਆਂ ਲਈ ਸਪੈਸ਼ਲ ਕਲਰ ਹੈ ਜੀ। ਕਈ ਵਾਰ ਜਿਵੇਂ ਦੁਪੱਟੇ ਹੁੰਦੇ ਆ ਜੀ ਆਪਣੇ ਕੋਲ ਘਰਾਂ ਪਏ ਹੋਏ, ਤੇ ਤੁਸੀਂ ਇਦਾਂ ਦੇ ਸੂਟ ਰੈਡੀ ਵੀ ਕਰਵਾ ਸਕਦੇ ਹੋ। ਹਾਂਜੀ, ਜਿਹੜੇ ਇਹ ਸੂਟ ਆ ਜੀ ਲਖਨਵੀ ਵਰਕ ਵਾਲੇ ਸੂਟ ਹੈ ਜੀ। ਕਲਰ ਇਹਦੇ ਤਿੰਨ ਚਾਰ ਹੈ ਜੀ। ਡਿਜ਼ਾਈਨਿੰਗ ਤੁਹਾਨੂੰ ਦਿਖਾ ਦਿੰਦੀ ਆ ਜੀ ਖੋਲ ਕੇ। ਦੁਪੱਟਾ ਤੇ ਸਲਵਾਰ ਤੇ ਵੀ ਵਰਕ ਹੈ ਇਹਨਾਂ ਦੇ ਉੱਤੇ। ਇਹ ਵੀ ਬਹੁਤ ਸੋਹਣੇ ਲੱਗਦੇ ਆ ਜੀ ਸੂਟ। ਜਿਵੇਂ ਇਹ ਸ਼ਰਟ ਦੀ ਡਿਜ਼ਾਈਨਿੰਗ ਹੈ ਜੀ, ਇਵੇਂ ਹੀ ਬਾਜੂ ਤੇ ਡਿਜ਼ਾਈਨਿੰਗ ਹੈ ਜੀ। ਤੇ ਜਿਹੜਾ ਇਹ ਵਾਲਾ ਹੈ ਜੀ, ਇਹ ਜਿੱਦਾਂ ਫੋਰ ਸਾਈਡ ਇਦਾਂ ਵਰਕ ਕੀਤਾ ਹੋਇਆ ਜੀ, ਇਹ ਇਧਰੋਂ ਇਹ ਜੀ ਸਿੱਧਾ ਇਹ, ਤੇ ਇਹ ਦੁਪੱਟਾ ਹੈ ਜੀ। ਠੀਕ ਹੈ ਜੀ, ਦੁਪੱਟਾ ਤੇ ਇਹਦੀ ਬੈਕ ਤੇ ਫਰੰਟ ਤੇ ਦੋਨੋਂ ਸਾਈਡ ਵਰਕ ਹੈ ਜੀ। ਇਦਾਂ ਦਾ ਵਰਕ ਹੋਏਗਾ ਜੀ ਸਾਰਾ। ਇਹ ਫਰੰਟ ਦੀ ਡਿਜ਼ਾਈਨਿੰਗ ਹੈ ਜੀ ਤੇ ਐਵੇਂ ਬੈਕ ਦੀ ਡਿਜ਼ਾਈਨਿੰਗ ਹੈ। ਇਹ ਬੈਕ ਦੀ ਡਿਜ਼ਾਈਨਿੰਗ ਹੈ ਜੀ। ਦੁਪੱਟਾ ਵਿੱਚ ਹੈ ਜੀ, ਕਲਰ ਬਹੁਤ ਸੋਹਣਾ ਹੈ ਜੀ, ਫਰੋਜ਼ੀ ਕਲਰ, ਤੇ ਇੱਕ ਇਹਦੇ ਵਿੱਚ ਪਿੰਕ ਕਲਰ ਹੈ ਜੀ। ਇਹ ਵੀ ਕਲਰ ਬਹੁਤ ਪਿਆਰਾ ਹੈ ਜੀ। ਡਿਜ਼ਾਈਨਿੰਗ ਸੇਮ ਰਹੇਗੀ ਜੀ ਤੇ ਸਿਰਫ ਕਲਰ ਚੇਂਜ ਹੈ ਜੀ। ਇਹ ਲਖਨਵੀ ਵਰਕ ਹੈ ਜੀ। ਇੱਕ ਇਹਦੇ ਵਿੱਚ ਯੈਲੋ ਕਲਰ ਹੈ ਜੀ, ਬਿਲਕੁਲ ਲਾਈਟ weight ਹੈ ਜੀ ਇਹ ਸੂਟ। ਯੈਲੋ ਕਲਰ ਵੀ ਬਹੁਤ ਪਿਆਰਾ ਹੈ ਜੀ। ਇਦਾਂ ਫਰੰਟ ਦੀ ਡਿਜ਼ਾਈਨਿੰਗ ਹੈ ਜੀ। ਠੀਕ ਹੈ ਜੀ, ਤੇ ਇਹ ਦੁਪੱਟਾ ਹੈ ਜੀ। ਦੁਪੱਟੇ ਦੇ ਵਿੱਚ ਇਦਾਂ ਬੂਟੀਆਂ ਪਾਈ ਹੋਈਆਂ ਜੀ। ਬੈਕ ਤੇ ਵੀ ਵਰਕ ਹੈ ਜੀ। ਇਹ ਵੀ ਕਲਰ ਬਹੁਤ ਸੋਹਣਾ ਜੀ, ਖੱਟਾ ਪੀਲਾ ਜਿਹਾ ਕਲਰ ਹੈ, ਬਹੁਤ ਵਧੀਆ ਕਲਰ ਹੈ। ਤੇ ਇੱਕ ਇਹਦੇ ਵਿੱਚ ਪਰਪਲ ਕਲਰ ਹੈ ਜੀ।
ਨਹੀਂ ਸਨੀ ਭਈਆ ਕੀ ਐਕਟਿਵਾ ਨਾ ਉੱਧਰ ਚਾਬੀ
ਤੇ ਇੱਕ ਪਰਪਲ ਕਲਰ ਹੈ ਜੀ। ਇਹ ਵੀ ਕਲਰ ਬਹੁਤ ਪਿਆਰਾ। ਇਦਾਂ ਡਿਜ਼ਾਈਨਿੰਗ ਆਏਗੀ ਜੀ ਸ਼ਰਟ ਦੀ। ਇਹ ਫਰੰਟ ਦੀ ਡਿਜ਼ਾਈਨਿੰਗ ਹੈ ਜੀ, ਵਿਦ ਦੁਪੱਟਾ ਸਾਥ ਮੇਂ ਹੈ। ਤੇ ਇਦਾਂ ਬੈਕ ਤੇ ਵੀ ਡਿਜ਼ਾਈਨਿੰਗ ਹੈ ਜੀ, ਇਦਾਂ ਫਲਾਵਰ ਆਣਗੇ ਜੀ ਬੈਕ ਤੇ, ਤੇ ਬਾਜੂ ਤੇ ਵੀ ਇਦਾਂ ਹੀ ਡਿਜ਼ਾਈਨਿੰਗ ਆਏਗੀ ਜੀ। ਇਹ ਵੀ ਸੂਟ ਬਹੁਤ ਪਿਆਰੇ ਆ ਜੀ ਲਖਨਵੀ ਵਰਕ ਦੇ ਵਿੱਚ। ਤੇ ਬਾਕੀ ਜਿਹੜੇ ਇਹ ਸੂਟ ਹੈ ਜੀ, ਇਹ ਮਸ਼ਲੀਨ ਦੇ, ਇਹ ਆਪਣੀ ਬੁਟੀਕ ਤੋਂ ਤਿਆਰ ਹੋਏ ਆ ਜੀ ਸੂਟ। ਜਿਵੇਂ ਇਹ ਪੀਚ ਕਲਰ ਹੈ ਜੀ, ਬਹੁਤ ਪਿਆਰਾ ਕਲਰ ਹੈ ਇਹ, ਤੇ ਬਲੈਕ ਦਾ ਦੁਪੱਟਾ ਹੈ ਜੀ। ਇਹ ਦੇਖੋ ਫਰੰਟ ਦੀ ਡਿਜ਼ਾਈਨਿੰਗ, ਨੈਕ ਦੀ ਡਿਜ਼ਾਈਨਿੰਗ ਹੈ ਜੀ। ਜਿਵੇਂ ਜਿੱਦਾਂ ਇਹ ਬੇਲ ਪਾਈ ਹੋਈ ਹੈ ਜੀ ਬਾਜੂ ਤੇ, ਤੇ ਇਹਦੀ ਬਾਟਮ ਤੇ ਵੀ ਵਰਕ ਹੈ ਜੀ। ਪੂਰਾ ਸੂਟ ਹੈ ਜੀ ਸੇਮ ਕਲਰ ਦੇ ਵਿੱਚ ਇਹ ਇਹ ਬਾਟਮ ਤੇ ਵਰਕ ਆਏਗਾ ਜੀ। ਪੂਰਾ ਸੂਟ ਹੈ ਜੀ। ਤੇ ਟਾਈ ਐਂਡ ਡਾਈ ਦਾ ਦੁਪੱਟਾ ਹੈ ਜੀ, ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ ਹੈ ਜੀ। ਫੋਰ ਸਾਈਡ ਲੈਸ਼ ਲੱਗੀ ਹੋਈ ਹੈ, ਠੀਕ ਹੈ ਜੀ। ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜੀ। ਇਹਦੇ ਵਿੱਚ ਤਿੰਨ ਚਾਰ ਕਲਰ ਹੈ ਜੀ। ਹਾਂਜੀ, ਪਰਪਲ ਕਲਰ ਤੇ ਮਸ਼ੀਨੀ ਵਰਕ ਫਰੰਟ ਦੇ ਉੱਤੇ, ਤੇ ਫਲਾਵਰ ਪਾਏ ਹੋਏ ਜੀ ਫਰੰਟ ਦੇ ਉੱਤੇ, ਤੇ ਨੀਚੇ ਘੇਰੇ ਤੇ ਬੇਲ ਪਾਈ ਹੋਈ ਹੈ ਜੀ। ਕਾਟਨ ਸਟੱਫ ਹੈ ਜੀ ਇਹ, ਤੇ ਇਹਦੀ ਬਾਜੂ ਤੇ ਵੀ ਵਰਕ ਹੈ ਜੀ। ਪੂਰਾ ਸੂਟ ਹੈ ਜੀ ਇਹ ਸੇਮ ਕਲਰ ਦੇ ਵਿੱਚ ਵੀ ਬਾਜੂ ਤੇ ਵਰਕ ਆਏਗਾ ਜੀ। ਤੇ ਇਹਦੇ ਨਾਲ ਬਹੁਤ ਸੋਹਣਾ ਦੁਪੱਟਾ ਹੈ ਜੀ। ਤੇ ਦੁਪੱਟਾ ਹੈ ਜੀ, ਪੂਰੇ ਦੁਪੱਟੇ ਦੇ ਵਿੱਚ ਪ੍ਰਿੰਟ ਹੈ ਜੀ, ਬਹੁਤ ਸੋਹਣਾ। ਫੋਰ ਸਾਈਡ ਲੈਸ਼ ਲੱਗੀ ਹੋਈ ਹੈ ਤੇ ਢਾਈ ਮੀਟਰ ਦਾ ਖੁੱਲਾ ਡੁੱਲਾ ਦੁਪੱਟਾ ਹੈ ਜੀ। ਇਹ ਵੀ ਸੂਟ ਬਹੁਤ ਪਿਆਰਾ ਹੈ ਜੀ। ਹਾਂਜੀ, ਇਹਦੇ ਵਿੱਚ ਪਿਸਤਾ ਕਰੀਮ ਕਲਰ ਹੈ ਜੀ। ਇਹ ਵੀ ਕਲਰ ਬਹੁਤ ਸੋਹਣਾ ਹੈ ਜੀ। ਡਿਜ਼ਾਈਨਿੰਗ ਸੇਮ ਰਹੇਗੀ ਜੀ, ਸਿਰਫ ਕਲਰ ਚੇਂਜ ਹੈ। ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ ਹੈ ਜੀ। ਤੇ ਫੋਰ ਸਾਈਡ ਲੈਸ਼ ਲੱਗੀ ਹੋਈ ਹੈ ਦੁਪੱਟੇ ਤੇ, ਡਿਜ਼ਾਈਨਰ ਦੁਪੱਟਾ ਹੈ ਜੀ। ਹਾਂਜੀ, ਇਸ ਡਿਜ਼ਾਈਨ ਵਿੱਚ ਇੱਕ ਇਹ ਕਲਰ ਹੈ ਜੀ। ਇਹ ਵੀ ਕਲਰ ਬਹੁਤ ਪਿਆਰਾ ਹੈ ਜੀ। ਤਿੰਨੋਂ ਸੂਟ ਦੀ ਆਪਣੀ ਗ੍ਰੇਸ ਹੈ ਜੀ, ਤੇ ਕਲਰ ਵੀ ਬਹੁਤ ਪਿਆਰੇ ਹੈ ਜੀ ਤਿੰਨੋਂ।
ਦੇਖੋ ਕਿੰਨਾ ਰੇਟ। ਹਾਂਜੀ, ਗ੍ਰੀਨ ਕਲਰ, ਟੋਟਲੀ ਮਸ਼ੀਨੀ ਵਰਕ ਹੈ ਜੀ ਇਹ। ਨੈਕ ਦੀ ਡਿਜ਼ਾਈਨਿੰਗ ਦੇਖੋ ਤੇ ਬਲੈਕ ਦਾ ਕੰਬੀਨੇਸ਼ਨ ਹੈ ਜੀ। ਬਹੁਤ ਸੋਹਣਾ ਰਾਉਂਡ ਦੇ ਵਿੱਚ ਨੈਕ, ਕਮਰ ਤੱਕ ਵਰਕ ਤੇ ਨੀਚੇ ਘੇਰੇ ਤੇ ਵੀ ਵਰਕ ਕੀਤਾ ਹੋਇਆ ਜੀ। ਠੀਕ ਹੈ ਜੀ। ਤੇ ਇਹਦੇ ਨਾਲ ਬਾਟਮ ਤੇ ਵਰਕ ਹੈ ਜੀ, ਇਦਾਂ ਬਾਟਮ ਤੇ ਵਰਕ ਆਏਗਾ ਜੀ। ਤੇ ਡਿਜ਼ਾਈਨਰ ਦੁਪੱਟਾ ਹੈ ਜੀ ਇਹਦੇ ਨਾਲ, ਵਿਦ ਵਰਕ ਕੀਤਾ ਹੋਇਆ ਦੁਪੱਟਾ। ਤੇ ਉੱਪਰ ਵੀ ਕੱਟ ਵਰਕ ਤੇ ਬੇਲ ਪਾਈ ਹੋਈ ਹੈ ਜੀ।
पंखा चला दे, पंखा चला दे, पंखा चला दे।
ਬਹੁਤ ਸੋਹਣਾ ਸੂਟ ਹੈ ਜੀ। ਤੇ ਇੱਕ ਇਹਦੇ ਵਿੱਚ ਪਰਪਲ ਕਲਰ ਹੈ ਜੀ। ਡਿਜ਼ਾਈਨਿੰਗ ਸੇਮ ਰਹੇਗੀ ਜੀ, ਸਿਰਫ ਕਲਰ ਚੇਂਜ ਹੈ। ਨੀਚੇ ਤੇ ਵਰਕ ਕੀਤਾ ਹੋਇਆ ਜੀ। ਬਲੈਕ ਕਲਰ ਦੀ ਬਾਟਮ ਤੇ ਡਿਜ਼ਾਈਨਰ ਦੁਪੱਟਾ ਹੈ ਜੀ। ਜਿਵੇਂ ਤੁਹਾਨੂੰ ਖੋਲ ਕੇ ਦਿਖਾਇਆ ਜੀ, ਉਵੇਂ ਦਾ ਹੀ ਦੁਪੱਟਾ ਹੈ ਜੀ, ਵਿਦ ਵਰਕ ਕੀਤਾ ਹੋਇਆ ਜੀ। ਕਾਟਨ ਬੇਸ ਹੈ ਜੀ ਸ਼ਰਟ ਦਾ, ਤੇ ਜਿਹੜਾ ਬਾਟਮ ਦਾ ਸਟੱਫ ਹੈ ਜੀ ਉਹ ਕਰੇਪ ਦੇ ਵਿੱਚ ਹੈ ਜੀ।
और क्या करें, बैठे बैठे क्या करें? मैं तो यार था
ਖਤਮ ਹੋ ਗਿਆ ਤਾਂ
दो सौ कौन देना पानी है इसमें।
ਇਹ ਵੀ ਕਲਰ ਬਹੁਤ ਪਿਆਰਾ ਹੈ ਜੀ, ਡਿਜ਼ਾਈਨਿੰਗ ਸੇਮ ਰਹੇਗੀ ਜੀ। ਤੇ ਬਲੈਕ ਕਲਰ ਦੀ ਬਾਟਮ
जान दे रही है।
ਤੇ ਕਾਟਨ ਦਾ, ਸੌਰੀ, ਤੇ ਡਿਜ਼ਾਈਨਰ ਦੁਪੱਟਾ ਹੈ ਜੀ।
ਹੋਰ ਕੀ ਕਰਦੀ ਆ?
वो दे दे।
ਹਾਂਜੀ, ਪਰਪਲ ਕਲਰ ਕਾਟਨ ਬੇਸ ਹੈ ਜੀ, ਪੂਰਾ ਸੂਟ ਹੈ ਜੀ ਇਹ ਕਾਟਨ ਦੇ ਵਿੱਚ। ਤੇ ਫਰੰਟ ਦੀ ਡਿਜ਼ਾਈਨਿੰਗ ਦੇਖੋ, ਵਰਕ ਕੀਤਾ ਹੋਇਆ ਜੀ ਤੇ ਨੀਚੇ ਘੇਰੇ ਤੇ ਬੇਲ ਪਾਈ ਹੋਈ ਹੈ ਜੀ, ਬਹੁਤ ਸੋਹਣੀ।
ਮੈਂ ਜੱਗੀ ਭਈਆ ਨਾਲ ਗੱਲਾਂ ਮਾਰ ਕੇ ਆਵਾਂ।
ਕੱਪ ਰੱਖਿਆ।
ਹਟ।
ਤੇ ਇਹਦੇ ਨਾਲ ਡਿਜ਼ਾਈਨਰ ਦੁਪੱਟਾ ਹੈ ਜੀ, ਬਹੁਤ ਸੋਹਣਾ ਪ੍ਰਿੰਟ ਦੁਪੱਟਾ ਡਿਜ਼ਾਈਨਰ, ਢਾਈ ਮੀਟਰ ਦਾ ਖੁੱਲਾ ਖੁੱਲਾ ਦੁਪੱਟਾ ਹੈ ਜੀ, ਵਿਦ ਲੈਸ ਲੱਗੀ ਹੋਈ ਹੈ ਜੀ ਦੁਪੱਟੇ ਤੇ। ਠੀਕ ਹੈ ਜੀ। ਇਹ ਆਪਣੀ ਬੁਟੀਕ ਤੇ ਰੈਡੀ ਹੋਏ ਆ ਜੀ ਸੂਟ। ਇਹਨਾਂ ਵਿੱਚੋਂ ਕੋਈ ਵੀ ਪਸੰਦ ਆਉਂਦਾ ਤੇ ਤੁਸੀਂ ਆਰਡਰ ਕਰਨਾ ਜੀ ਮੇਰੇ ਨੰਬਰ ਤੇ। ਮੇਰਾ ਨੰਬਰ ਹੈ ਜੀ nine triple eight six seven two one double zero. Video ਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।